ਬੜੇ ਬੜੇ ਦੇਵਤੇ, ਬੜੇ ਬੜੇ ਖੰਡਾਂ ਬ੍ਰਹਮੰਡਾਂ ਦੇ ਮਾਲਕ, ਐ ਗੁਰੂ ਗੋਬਿੰਦ ਸਿੰਘ, ਤੇਰੇ ਚਰਨਾਂ ਦੀ ਖਾਕ ਛਾਣਦੇ ਫਿਰਦੇ ਨੇ। ਤੇਰੇ ਚਰਨਾਂ ਦੀ ਖਾਕ ਦੇ ਕਿਣਕੇ ਨਾਲੋਂ ਵੱਧ ਕੇ ਦੁਨੀਆ ਤੇ ਕਿਸੇ ਦਾ ਵੀ ਰੁਤਬਾ ਨਹੀਂ ਹੈ। ਏਡਾ ਵੱਡਾ ਹੈ ਗੁਰੂ ਗੋਬਿੰਦ ਸਿੰਘ। ਐਵੇਂ ਥੋੜ੍ਹਾ ਲੱਖਾਂ ਨਾਲ ਲੜਾ ਗਿਆ, ਐਵੇਂ ਥੋੜ੍ਹਾ ਮੁਗਲੀਆ ਸਲਤਨਤ ਦੇ ਤਖਤ ਪੁੱਟ ਕੇ ਚਕਨਾਚੂਰ ਕਰ ਗਿਆ, ਐਵੇਂ ਥੋੜ੍ਹਾ 10 ਲੱਖ ਦਾ ਘੇਰਾ ਤੋੜ ਕੇ ਨਿਕਲ ਗਿਆ ਹੈ। ਗੁਰੂ ਗੋਬਿੰਦ ਸਿੰਘ ਦਾ ਸਾਨੀ ਕੋਈ ਦੁਨੀਆ ਤੇ ਨਹੀਂ ਹੈ। ਭਾਈ ਸਾਹਿਬ ਭਾਈ ਨੰਦ ਲਾਲ ਨੇ ਬੜੇ ਪ੍ਰੇਮ ਦੇ ਵਿੱਚ ਇਬਾਦਤ ਕਰਦਿਆਂ ਗੁਰੂ ਗੋਬਿੰਦ ਸਿੰਘ ਦੀ, ਵਡਿਆਈ ਕਰਦਿਆਂ ਗੁਰੂ ਗੋਬਿੰਦ ਸਿੰਘ ਦੀ ਇਹ ਬਚਨ ਕਹੇ ਨੇ। ਅੱਗੇ ਆਖਣ ਲੱਗੇ, ਨੌ ਅਸਮਾਨ, ਇਹ ਲੱਖਾਂ ਹੀ ਚਾਰ ਵੇਦ, ਲੱਖਾਂ ਹੀ ਧਾਰਮਿਕ ਗ੍ਰੰਥ ਤੇਰੀ ਚਰਨ ਧੂੜੀ ਵਿੱਚ ਬੈਠਣ ਵਾਲੇ ਨੇ ਗੁਰੂ ਗੋਬਿੰਦ ਸਿੰਘ। ਹੁਣ ਹੋਰਾਂ ਦਾ ਜ਼ਿਕਰ ਕਰਨਗੇ। ਸਦ ਹਜ਼ਾਰਾਂ ਅਸ਼ਰ ਵਾ ਸੁਲਸ ਵਾ ਸਲਾਸੂਨ ਸਤਾਹਿੰਦੇ ਬਾਰਗਾਹਸ਼। ਸਦ ਹਜ਼ਾਰਾਂ ਈਸਰ ਵਾ ਬ੍ਰਹਮਾ ਵਾ ਅਰਸ਼ ਵਾ ਕੁਰਸੀ ਖਾਹਿੰਦੇ ਪਨਾਹਸ਼। ਸਾਡੀ ਮੁਸ਼ਕਲ ਇਹ ਹੈ, ਅਸੀਂ ਮੂਰਤਾਂ ਦੀ ਪੂਜਾ, ਕਬਰਾਂ ਦੀ ਪੂਜਾ ਵਿੱਚ ਲੱਗੇ ਰਹਿੰਦੇ ਹਾਂ। ਤੇ ਭਾਈ ਨੰਦ ਲਾਲ ਨੇ ਇਹ ਗੱਲ ਸਮਝਾ ਦਿੱਤੀ ਵੀ ਜਿੰਨੇ ਵੀ ਮਹਾਂਪੁਰਸ਼ ਨੇ, ਜਿੰਨੇ ਵੀ ਮਹਾਨ ਤਾਕਤਾਂ ਦੇ ਮਾਲਕ ਅਜ਼ਮਤੀ ਦੇਵੀ ਦੇਵਤੇ ਨੇ, ਐਵੇਂ ਗੁਰੂ ਗੋਬਿੰਦ ਸਿੰਘ ਦਾ ਦਰ ਛੱਡ ਕੇ ਜਗ੍ਹਾ ਜਗ੍ਹਾ ਤੇ ਭਟਕਦਾ ਹੈ, ਉਹ ਤੇ ਸਾਰੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਬੈਠਣ ਵਾਲੇ ਨੇ, ਸਾਰੇ ਗੁਰੂ ਕੇ ਚਾਕਰ ਨੇ। ਅਸ਼ਰ ਕੀ ਹੁੰਦਾ ਹੈ? ਯੂਨਾਨ ਦੇ ਵਿੱਚ ਨਾ, ਗ੍ਰੀਸ ਜਿਹਨੂੰ ਕਹਿੰਦੇ ਹੋ, ਯੂਨਾਨ ਦੇ ਵਿੱਚ ਪ੍ਰਚਲਿਤ ਹੈ। ਉਸ ਦੇਸ਼ ਦੇ ਵਿੱਚ ਇਹ ਪ੍ਰਚਲਿਤ ਰਿਹਾ ਹੈ 10 ਅਵਤਾਰ, 10 ਦੇਵਤੇ, ਜਿਨ੍ਹਾਂ ਦੀ ਮਨੌਤ ਬੜੀ ਹੈ ਯੂਨਾਨ ਅੰਦਰ, ਪ੍ਰਸਿੱਧ 10 ਦੇਵਤੇ ਨੇ ਉਹਨਾਂ ਦੇ। ਭਾਈ ਨੰਦ ਲਾਲ ਕਹਿੰਦੇ, ਐਸੇ ਕਈ 10 ਦੇਵਤੇ, ਐਸੇ ਕਈ ਮਹਾਪੁਰਸ਼। ਸੁਲਸ ਫਿਰ ਲਫ਼ਜ਼ ਫਿਰ ਵਰਤ ਰਹੇ ਨੇ, ਅਸ਼ਰ ਵਾ ਸੁਲਸ। ਇਹ 10 ਦੇਵਤੇ ਵਿਸ਼ਨੂੰ ਦਾ ਅਵਤਾਰ ਵੀ ਮੰਨੇ ਗਏ ਨੇ। ਜਿਵੇਂ 24 ਅਵਤਾਰ ਹੈ ਨਾ, ਪੂਰਨ ਅਵਤਾਰ ਵਿਸ਼ਨੂੰ ਦੇ 10 ਮੰਨੇ ਨੇ, ਕ੍ਰਿਸ਼ਨ ਰਾਮ ਵਰਗੇ। ਚਾਹੇ ਕਹਿੰਦਾ ਯੂਨਾਨ ਦੇ 10 ਦੇਵਤੇ ਨੇ ਤੇ ਚਾਹੇ ਵਿਸ਼ਨੂੰ ਦੇ ਅਵਤਾਰ 10 ਦੇਵਤੇ ਨੇ। ਅੱਗੇ ਆਖਣ ਲੱਗਾ, ਵਾ ਸਲਾਸੂਨ, ਸਲਾਸੂਨ ਕਹਿੰਦੇ ਨੇ 30 ਰੋਜ਼ੇ, ਇਸਲਾਮ ਜਗਤ ਵਿੱਚ 30 ਰੋਜ਼ੇ ਪ੍ਰਚਲਿਤ ਨੇ। ਅੱਗੇ ਆਖਣ ਲੱਗੇ, ਸਤਾਹਿੰਦੇ ਬਾਰਗਾਹਸ਼। ਸਤਾਹਿੰਦੇ ਫਾਰਸੀ ਵਿੱਚ ਕਹਿੰਦੇ ਨੇ ਸਿਫਤ ਕਰਨ ਨੂੰ। ਗੁਰੂ ਗੋਬਿੰਦ ਸਿੰਘ ਤੇਰੀ ਸਿਫਤ ਵਿਸ਼ਨੂੰ ਦੇ 10 ਅਵਤਾਰ, ਯੂਨਾਨ ਦੇ 10 ਅਵਤਾਰ, ਉਹ 10 ਦੇਵਤੇ, ਉਹ ਮਹਾਪੁਰਸ਼ ਜੋ ਪ੍ਰਚਲਿਤ ਨੇ। ਬਾਰਗਾਹਸ਼ ਕਹਿੰਦੇ ਨੇ ਦਰਬਾਰ ਨੂੰ। ਇਹਨਾਂ ਲੋਕਾਂ ਨੂੰ ਭਾਈ ਨੰਦ ਲਾਲ ਕਹਿੰਦਾ ਕੱਖ ਨਹੀਂ ਦਿਖਦਾ, ਇਹਨਾਂ ਨੂੰ ਲੱਗਦਾ ਵੀ ਆਹ ਜਿਹੜਾ 200-400 ਬੈਠਾ ਇਹੀ ਗੁਰੂ ਗੋਬਿੰਦ ਦੀ ਕਦਮ ਬੋਸੀ ਕਰਦਾ ਹੈ। ਕਹਿੰਦਾ ਮੇਰੀ ਅੱਖ ਵੇਖ ਰਹੀ ਹੈ ਵੀ ਦੁਨੀਆ ਦੇ ਜਿੰਨੇ ਅਵਤਾਰ ਨੇ, ਚਾਹੇ ਉਹ ਵਿਸ਼ਨੂੰ ਦੇ ਅਵਤਾਰ ਨੇ, ਚਾਹੇ ਉਹ ਯੂਨਾਨ ਅੰਦਰ ਪੈਦਾ ਹੋਣ ਵਾਲੇ ਮਹਾਪੁਰਸ਼ ਨੇ, ਸਤਾਹਿੰਦੇ ਸਾਰੇ ਹੀ ਗੁਰੂ ਗੋਬਿੰਦ ਸਿੰਘ ਦੇ ਦਰ ਦੇ ਚਾਕਰ ਬਣ ਕੇ ਉਹਦੇ ਗੁਣ ਗਾ ਰਹੇ ਨੇ, ਉਹਦੇ ਚਰਨਾਂ ਵਿੱਚ ਬੈਠੇ ਹੋਏ ਗੁਣ ਗਾ ਰਹੇ ਨੇ। ਹੁਣ ਇੱਕ ਹਿੰਦੂ ਹੋ ਕੇ ਗੁਰੂ ਗੋਬਿੰਦ ਸਿੰਘ ਦਾ ਸਿੱਖ ਬਣਿਆ ਹੈ ਔਰ ਗੁਰੂ ਗੋਬਿੰਦ ਦੀ ਵਡਿਆਈ ਕਰ ਰਿਹਾ ਹੈ। ਕਿਤਨਾ ਕੁ ਬੁਲੰਦ ਰੁਤਬਾ ਹੋਵੇਗਾ ਗੁਰੂ ਗੋਬਿੰਦ ਸਿੰਘ ਦਾ ਵੀ ਇੱਕ ਸਨਾਤਨ ਮਤੀਆ ਸਭ ਦੇਵੀ ਦੇਵਤੇ ਛੱਡ ਕੇ ਗੁਰੂ ਗੋਬਿੰਦ ਸਿੰਘ ਦਾ ਹੀ ਹੋ ਗਿਆ। ਉਹ ਭਾਈ ਨੰਦ ਲਾਲ ਅੱਗੇ ਆਖਣ ਲੱਗਾ, ਸਦ ਹਜ਼ਾਰਾਂ ਈਸਰ ਵਾ ਬ੍ਰਹਮਾ। ਬ੍ਰਹਮਾ ਦਾ ਬੜਾ ਅਦਬ ਹੈ ਹਿੰਦੂਇਜ਼ਮ ਅੰਦਰ। ਈਸਰ ਦਾ ਦੁਨੀਆ ਦੇ ਅੰਦਰ, ਭਾਰਤ ਵਰਸ਼ ਅੰਦਰ ਬੜਾ ਸਤਿਕਾਰ ਹੈ। ਸ਼ਿਵ ਨੂੰ ਕਹਿੰਦੇ ਨੇ, ਸ਼ਿਵ ਜੀ ਨੂੰ ਕਹਿੰਦੇ, ਹੋਵੇਗਾ ਸ਼ਿਵ ਜੀ ਬਰਕਤਾਂ ਦਾ ਮਾਲਕ, ਹੋਵੇਗਾ ਬ੍ਰਹਮਾ ਬਰਕਤਾਂ ਦਾ ਮਾਲਕ। ਚਾਹੇ ਉਹ ਸ਼ਿਵ ਜੀ ਹੈ, ਚਾਹੇ ਉਹ ਬ੍ਰਹਮਾ ਹੈ, ਵਾ ਅਰਸ਼ ਵਾ ਕੁਰਸੀ। ਅਰਸ਼ ਕਹਿੰਦੇ ਨੇ ਨੌ ਆਕਾਸ਼ਾਂ ਨੂੰ, ਅਰਸ਼ ਕਹਿੰਦੇ ਨੇ ਆਕਾਸ਼ ਨੂੰ, ਔਰ ਅਗਲਾ ਲਫ਼ਜ਼ ਹੈ ਕੁਰਸੀ, ਇਹ ਵੀ ਇੱਕ ਆਕਾਸ਼ ਦਾ ਨਾਮ ਹੈ, ਨੌਵਾਂ ਆਕਾਸ਼ਾਂ ਚ ਆਉਂਦਾ। ਇਹ ਸਭ ਇਸਲਾਮ ਵਿੱਚ ਪ੍ਰਚਲਿਤ ਨਾਮ ਨੇ। ਹੁਣ ਅਰਬੀ ਫਾਰਸੀ ਦੇ ਵਿਦਵਾਨ ਸਨ, ਗਜ਼ਨੀ ਤੋਂ ਪੜ੍ਹੇ ਸਨ, ਤਾਂ ਇਹਨਾਂ ਦੀ ਕਾਵਿ ਰਚਨਾ ਵਿੱਚ ਇਸਲਾਮ ਜਗਤ ਦੀ ਝਾਕੀ ਮਿਲਦੀ ਹੈ ਸਾਨੂੰ। ਕਹਿੰਦਾ ਕੋਈ ਵੀ ਅਸਮਾਨ ਹੈ, ਖੰਡ ਬ੍ਰਹਮੰਡ ਨੇ, ਕੋਈ ਵੀ ਮਹਾਨ ਦੇਵਤਾ ਹੈ, ਚਾਹੇ ਦੇਵਤਿਆਂ ਚੋਂ ਮਹਾਦੇਵ ਸ਼ਿਵ ਜੀ ਹੈ ਜਾਂ ਬ੍ਰਹਮਾ ਹੈ, ਐ ਗੁਰੂ ਗੋਬਿੰਦ ਸਿੰਘ, ਖਾਹਿੰਦੇ ਪਨਾਹਸ਼, ਖਾਹਿੰਦੇ ਦਾ ਮਤਲਬ ਖਾਹਿਸ਼ ਰੱਖਣੀ, ਚਾਹੁਣ ਵਾਲੇ, ਪਨਾਹ ਦਾ ਮਤਲਬ ਸ਼ਰਨ। ਦੁਨੀਆ ਇਹਨਾਂ ਦੇਵਤਿਆਂ ਦੀ ਸ਼ਰਨ ਲੈਂਦੀ ਹੈ। ਕਹਿੰਦਾ ਮੈਂ ਅੱਖੀਂ ਵੇਖਿਆ ਸ਼ਿਵ ਜੀ ਵਰਗੇ ਗੁਰੂ ਗੋਬਿੰਦ ਸਿੰਘ ਦੀ ਸ਼ਰਨ ਬਹਿੰਦੇ ਨੇ। ਏਡਾ ਵੱਡਾ ਹੈ ਗੁਰੂ ਗੋਬਿੰਦ ਸਿੰਘ। ਅਸੀਂ ਫਿਰ ਕਬਰਾਂ ਤੇ ਭੱਜੇ ਫਿਰਦੇ ਹਾਂ।
ਅਸੀਂ ਫਿਰ ਮੜੀਆਂ ਤੇ ਭੱਜੇ ਫਿਰਦੇ ਹਾਂ, ਅਸੀਂ ਫਿਰ ਮੂਰਤੀ ਪੂਜਾ ਵੱਲ ਦੌੜੇ ਫਿਰਦੇ। ਭਾਈ ਨੰਦ ਲਾਲ ਕਹਿੰਦਾ, ਸਾਰੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਪਨਾਹ ਲੈ ਕੇ ਬੈਠੇ ਨੇ, ਉਹਦੇ ਚਰਨਾਂ ਦੇ ਝਾੜੂ ਬਰਦਾਰ ਨੇ, ਸੇਵਾਦਾਰ ਨੇ। ਗੁਰੂ ਗੋਬਿੰਦ ਸਿੰਘ ਨਾਲੋਂ ਵੱਡਾ ਕੋਈ ਨਹੀਂ ਹੈ। ਬਾਣੀ ਵੀ ਕਹਿੰਦੀ ਹੈ ਨਾ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਨਿਰੰਕਾਰੀ ਗੁਰੂ ਗੋਬਿੰਦ ਵਰਗਾ ਰੁਤਬਾ ਕਿਸੇ ਦਾ ਨਹੀਂ ਹੈ।